ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਾਡੇ ਕੋਲੇ ਰਾਮਪੁਰੇ ਤੋਂ ਪੇਸ਼ੈਂਟ ਆਏ ਨੇ ਮਾਤਾ ਜੀ। ਇਹਨਾਂ ਨੂੰ ਵੀ ਕਈ ਸਾਲਾਂ ਤੋਂ ਪ੍ਰੋਬਲਮ ਸੀ, ਜਿਹੜੇ ਪੈਰ ਸੀ ਸੁੰਨ ਰਹਿੰਦੇ ਸੀਗੇ, ਹੱਥਾਂ ਦੇ ਵਿੱਚ ਜਕੜਨ ਬਣੀ ਰਹਿੰਦੀ ਸੀ ਤੇ ਗਰਦਨ 'ਚ ਦਰਦ ਰਹਿੰਦਾ ਸੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਪੂਰਾ ਸਰੀਰ ਹੀ ਇਹਨਾਂ ਦਾ ਦਰਦ ਕਰਦਾ ਸੀ ਲੰਬੇ ਤੁਹਾਨੂੰ।
ਬੇਟੇ, ਮੈਨੂੰ ਇੱਕ ਤਾਂ ਉਹ ਕਰਾਉਣ ਤੇ ਹੱਥਾਂ ਦੀ ਪ੍ਰੋਬਲਮ ਵੀ ਖਤਮ ਹੋ ਗਈ।
ਠੀਕ ਹੈ।
ਅੱਗੇ ਤਾਂ ਮੈਂ
ਪਹਿਲਾਂ ਹੱਥ ਇਸ ਤਰ੍ਹਾਂ ਨਹੀਂ ਹੁੰਦੇ ਸੀ?
ਆਏ ਨਹੀਂ ਹੁੰਦੇ।
ਜਕੜਨ ਰਹਿੰਦੀ ਸੀ।
ਇੱਥੋਂ ਗਾਂਹ ਨਹੀਂ ਹੁੰਦੇ।
ਠੀਕ ਹੈ ਜੀ।
ਹੁਣ ਮੇਰੇ ਹੱਥ ਵੀ ਐ ਮੁੱਠੀਆਂ ਵਿੱਚ ਲੱਗ
ਮੁੱਠੀਆਂ ਵਿੱਚ ਲੱਗ ਗਈਆਂ ਤੇ ਪੈਰਾਂ ਦੇ ਵਿੱਚ ਸੁੰਨਪਨ ਕਿਵੇਂ ਲੱਗ ਰਿਹਾ?
ਇੱਧਰਲਾ ਪੈਰ ਮੇਰਾ ਹੁਣ ਘੱਟ ਸੁੰਨ, ਇੱਥੇ ਹੀ ਸੁੰਨ ਹੈ।
ਕਿੰਨੇ ਟਾਈਮ ਤੋਂ ਸੁੰਨਪਨ ਸੀ?
ਮੈਨੂੰ ਲੱਗਦਾ ਇਹ ਤਾਂ ਸਾਲ ਸਾਰੇ ਦਾ ਹੋ ਗਿਆ।
ਸਾਲ। ਦਵਾਈ ਲੈਤੀ ਕਿਤੋਂ?
ਦਵਾਈਆਂ ਤਾਂ ਬਹੁਤ ਲੈ ਲੈ ਕੇ।
ਦਵਾਈਆਂ ਬਹੁਤ ਜਗ੍ਹਾ ਤੋਂ ਲੈਤੀਆਂ ਸੀ, ਲੇਕਿਨ ਕਿਤੋਂ ਫਰਕ ਨਹੀਂ ਲੱਗਿਆ। ਤੇ ਮਾਤਾ ਜੀ, ਤੁਹਾਨੂੰ ਕੋਈ ਦਵਾਈ ਦਿੱਤੀ ਹੋਈ ਤੇ ਨੀਂਦ ਵੀ ਨਹੀਂ ਤੁਹਾਨੂੰ ਕਿੰਨੇ ਟਾਈਮ ਤੋਂ ਆਈ ਸੀ, ਹਨਾ?
ਨੀਂਦ ਵੀ ਨਹੀਂ ਆਉਂਦੀ ਸੀ।
ਕਿੰਨੇ ਟਾਈਮ ਤੋਂ ਨੀਂਦ ਦੀ ਪ੍ਰੋਬਲਮ ਸੀ?
ਅੱਠ ਨੌ ਮਹੀਨੇ ਹੋ ਗਏ ਮੈਨੂੰ ਪੂਰੀ ਨੀਂਦ।
ਤੇ ਹੁਣ ਨੀਂਦ ਆ ਠੀਕ ਆਈ ਹੈ?
ਹੁਣ ਮੈਨੂੰ ਦੋ ਦਿਨਾਂ 'ਚ ਨੀਂਦ ਠੀਕ ਆ ਜਾਂਦੀ। ਕੱਲ੍ਹ ਨੂੰ ਦਿਨੇ ਵੀ ਸੌਂ ਗਈ ਜਾ।
ਠੀਕ ਹੈ ਜੀ, ਠੀਕ ਹੈ। ਮਤਲਬ ਸਰੀਰ ਹਲਕਾ ਲੱਗਦਾ ਨਾ ਪਹਿਲਾਂ ਨਾਲੋਂ?
ਸਰੀਰ ਹੌਲਾ ਲੱਗਦਾ। ਵੀ ਅੱਗੇ ਤਾਂ ਮੈਨੂੰ ਐਂ ਲੱਗਦਾ ਹੁੰਦਾ ਸੀ ਵੀ ਮੈਂ ਖਨੀ ਕਿੰਨਾ ਕੁ ਭਾਰ ਚੱਕ ਕੇ ਗਾਂਹ ਨੂੰ ਤੁਰਦੀ ਹਾਂ।
ਹਾਂ।
ਹੁਣ ਮੇਰਾ ਸਰੀਰ ਹੌਲਾ ਲੱਗਦਾ।
ਸਹੀ ਲੱਗਦਾ। ਠੀਕ ਹੈ ਦੋਸਤੋ, ਤੁਸੀਂ ਸੁਣ ਹੀ ਲਿਆ ਕਿ ਇਹਨਾਂ ਨੂੰ ਵੀ ਪੇਸ਼ੈਂਟ ਨੂੰ ਫਰਕ ਹੈ। ਸੋ ਜੇਕਰ ਤੁਹਾਨੂੰ ਵੀ ਕੋਈ ਨਸਾਂ ਦੀ ਇਸ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਤਾਂ ਤੁਸੀਂ ਇੱਕ ਵਾਰੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਿਨਾਂ ਦਵਾਈਆਂ, ਬਿਨਾਂ ਮਸ਼ੀਨਾਂ ਤੋਂ ਇਲਾਜ ਕੀਤਾ ਜਾਂਦਾ। ਧੰਨਵਾਦ, thank you.